ਉਹਨਾਂ ਆਖਿਆ ਇਹਨਾਂ ਦੀਆਂ ਤੋਪਾਂ ਸਾਡੇ ਦੇ ਭਾਰੂ ਨੇ, ਜਿੱਦਾਂ ਕਿੱਦਾਂ ਹੋ ਸਕੇ ਕਿਲੇ 'ਚ ਵੜੀਏ। ਅਗਲਾ ਦਿਨ ਚੜ੍ਹਿਆ, ਇਧਰੋਂ ਤੇ ਅਜੇ ਤਿਆਰੀ ਸੀ ਤੇ ਉਧਰੋਂ ਤੋਪਾਂ ਦੇ ਫਾਇਰ ਸਿੱਧੇ ਜਮਰੌਦ ਕਿਲੇ ਦੀ ਕੰਧ ਵੱਲ ਖੁੱਲੇ। ਉਹ ਇੱਕ ਥਾਂ ਤੇ ਗੋਲਾ ਵੱਜ ਵੱਜ ਕੇ ਵੱਜ ਵੱਜ ਕੇ ਵੱਜ ਵੱਜ ਕੇ ਕੰਧ 'ਚ ਪਾੜ ਪੈ ਗਿਆ, ਕੰਧ ਢਹਿ ਗਈ। ਸ਼ਾਮਾਂ ਪਈਆਂ, ਸ਼ਾਮਾਂ ਪੈਣ ਤੇ ਇੱਕ ਸਿੰਘ ਵੀ ਸ਼ਹੀਦ ਹੋ ਗਏ। ਜਮਰੌਦ ਕਿਲੇ ਦੀ ਇੱਕ ਕੰਧ ਦੀ ਬਾਹੀ ਵੀ ਟੁੱਟ ਗਈ। ਸ਼ਾਮਾਂ ਪਈਆਂ ਤੇ ਜੰਗ ਰੁਕ ਗਈ। ਗੱਲ ਉਹੀ ਹੋਈ, ਜਿੰਨੇ ਪਹਿਲਾਂ ਸੀ ਓਨੇ ਹੁਣ ਥੋੜੀ ਸਨ, ਘਟਦੀ ਘਟਦੀ ਗੱਲ ਘਟ ਗਈ। ਇਹ ਜਮਰੌਦ ਦਾ ਜੰਗ ਇੱਕ ਦਿਨ ਨਹੀਂ ਤਿੰਨ ਦਿਨ ਚੱਲਿਆ। ਦੋ ਦਿਨਾਂ ਦਾ ਵਰਤਾਂਤ ਤੇ ਹੁਣ ਤੱਕ ਤੁਸੀਂ ਸੁਣਿਆ। ਖਾਲਸਾ ਜੀ, ਦੂਜੇ ਦਿਨ ਦੀ ਰਾਤ ਵਿੱਚ ਸਰਦਾਰ ਮਹਾ ਸਿੰਘ ਨੇ ਵੇਖਿਆ ਵੀ ਕੰਧ 'ਚ ਪਾੜ ਪੈ ਗਿਆ। ਉਹਨੇ ਦੋ ਕੰਮ ਹੁਣ ਜ਼ਰੂਰੀ ਸਮਝੇ। ਉਹਨੇ ਵੇਖਿਆ ਵੀ ਜਿੰਨੇ ਪਹਿਲੇ ਦਿਨ ਸਾਂ ਤੇ ਜਿੰਨੇ ਅੱਜ ਹਾਂ ਤੇ ਕੱਲ ਨੂੰ ਇੰਨੇ ਕੁ ਵੀ ਨਹੀਂ ਰਹਿਣੇ। ਕਿਸੇ ਨੂੰ ਤੇ ਪਤਾ ਹੋਵੇ ਨਾ ਵੀ ਜਮਰੌਦ 'ਚ ਜੰਗ ਛਿੜਿਆ ਹੋਇਆ। ਉਦੋਂ ਟੈਲੀਫੋਨ ਨਹੀਂ ਸਨ ਹੁੰਦੇ ਤੇ ਚਿੱਠੀ ਵੀ ਤਾਂ ਕਿਸੇ ਬੰਦੇ ਨੇ ਖੜਨੀ ਸੀ ਤੇ ਫੌਜ ਤੇ ਕਿਲ੍ਹਾ ਘੇਰ ਕੇ ਬੈਠੀ ਸੀ, ਜਾਣਾ ਕਿਹਨੇ ਸੀ? ਸਰਦਾਰ ਮਹਾ ਸਿੰਘ ਨੇ ਆਖਿਆ ਦੋ ਕੰਮ ਜ਼ਰੂਰੀ ਹਨ। ਪਹਿਲੀ ਗੱਲ, ਇੱਥੋਂ ਬਾਰਾਂ ਮੀਲ ਦੂਰ ਸਰਦਾਰ ਹਰੀ ਸਿੰਘ ਨਲੂਏ ਨੂੰ ਚਿੱਠੀ ਦੇਣੀ, ਉਹਨੂੰ ਦੱਸਣਾ ਭਈ ਜੰਗ ਛਿੜ ਗਈ ਹੈ, ਜੋ ਪਹਿਲਾਂ ਹੋਇਆ, ਜੋ ਦੂਜੇ ਦਿਨ ਹੋਇਆ ਤੇ ਕੱਲ ਤੀਜਾ ਦਿਨ ਆ, ਇਦੋਂ ਗਾਂਹ ਸਾਡੇ ਹੱਥ ਖੜੇ ਹੋ ਜਾਣੇ ਆ। ਇਦੋਂ ਗਾਂਹ ਅਸੀਂ ਫੌਜ ਅੱਗੇ ਹੱਥ ਖੜੇ ਨਹੀਂ ਕਰਨੇ, ਪਰ ਜ਼ਿੰਦਗੀ ਦੀ ਜੰਗ ਅਸੀਂ ਹਾਰ ਜਾਣੀ ਆ, ਇਹ ਜੀਵਨ ਬਾਜੀ ਮੁੱਕ ਜਾਣੀ ਹੈ। ਜੇ ਤੇ ਕਿਲ੍ਹਾ ਬਚਾਉਣਾ ਤੇ ਕੋਈ ਹੀਲਾ ਵਸੀਲਾ ਕਰੋ, ਨਹੀਂ ਤੇ ਜੋ ਸਾਡੇ ਸਿਰ ਪਈ ਹੈ ਅਸੀਂ ਤੇ ਨਜਿੱਠ ਹੀ ਲਵਾਂਗੇ। ਆਹ ਚਿੱਠੀ ਭੇਜਣੀ ਸੀ। ਤੇ ਦੂਜੇ ਬੰਨੇ ਉਹ ਕੰਧ ਦਾ ਪਾੜ ਪੂਰਨਾ ਸੀ ਜਿਹੜਾ ਕੰਧ 'ਚ ਪਾੜ ਪਿਆ ਹੋਇਆ ਸੀ। ਅੰਦਰਲੇ ਬੰਨੇ ਤੇ ਅੰਦਰਲੇ ਬੰਨੇ ਤੇ ਸਰਦਾਰ ਸਲਾਹਾਂ ਕਰਨ ਦੇ ਵੀ ਹੱਲ ਕਰੀਏ, ਤੇ ਬਾਹਰਲੇ ਬੰਨੇ ਮਿਰਜ਼ਾ ਸੰਮੀ ਖਾਨ ਜਮਰੌਦ ਕਿਲੇ ਦੀ ਕੰਧ ਦਾ ਪਾੜ ਵੇਖਣ ਡਿਆ ਸੀ। ਇਹਦੇ ਕੋਲ ਦੋਸਤ ਮੁਹੰਮਦ ਖਾਨ ਦਾ ਵੱਡਾ ਪੁੱਤਰ ਅਫਜ਼ਲ ਖਾਨ ਆਇਆ। ਉਹਨੇ ਆਖਿਆ, ਸੂਬੇਦਾਰ ਸਾਹਿਬ ਤੂੰ ਮੈਨੂੰ ਮਾੜੀ ਜਿਹੀ ਆਗਿਆ ਦੇ ਹਾਂ, ਪੰਜਾਹ ਕੁ ਬੰਦੇ ਨਾਲ ਲਈਏ, ਕੰਧ 'ਚ ਪਾੜ ਪਿਆ ਹੀ ਆ, ਰਮੋ ਰਮੀ ਅੰਦਰ ਜਾ ਵੜੀਏ, ਜਾ ਕੇ ਸਿੱਖ ਮਾਰ ਦਈਏ। ਸੰਮੀ ਖਾਨ ਨੇ ਆਖਿਆ, ਪੁੱਤਰਾ ਇੱਕ ਗੱਲ ਧਿਆਨ ਨਾਲ ਸੁਣ। ਸਿਆਣੇ ਨੇ ਆਖਿਆ ਵੀ ਸ਼ੇਰ ਦੀ ਗੁਫਾ ਦੇ ਅੱਗੋਂ ਨਹੀਂ ਲੰਘੀਦਾ, ਭਾਵੇਂ ਸ਼ੇਰ ਵਿੱਚ ਹੋਵੇ ਤੇ ਭਾਵੇਂ ਨਾ ਹੋਵੇ। ਤੇ ਜੇ ਪਤਾ ਹੋਵੇ ਵੀ ਅੰਦਰ ਸੁੱਤਾ ਤੇ ਉਧਰ ਵੇਖੀਦਾ ਵੀ ਨਹੀਂ। ਤੇ ਜੇ ਸ਼ੇਰ ਜ਼ਖਮੀ ਹੋਵੇ ਤੇ ਸੁਪਨਾ ਵੀ ਨਹੀਂ ਲਈਦਾ ਵੀ ਉਹਦੀ ਗੁਫਾ ਵੱਲ ਜਾਣਾ ਵਾ। ਇਹ ਸ਼ੇਰ ਦੀ ਗੁਫਾ ਜ਼ਖਮੀਆਂ ਦੀ ਭਰੀ ਹੋਈ ਆ, ਇਹਦੇ ਅੰਦਰ ਫੱਟੜ ਸੂਰਮੇ ਪਏ ਨੇ। ਜੇ ਕਿਸੇ ਨੇ ਇੱਕ ਧੌਲ ਵੀ ਮਾਰੀ ਨਾ, ਇੰਨੇ ਜ਼ੋਰ ਨਾਲ ਮਾਰਨੀ ਆ ਵੀ ਸਾਡਾ ਬੰਦਾ ਮਾਰ ਛੱਡਣਾ। ਇਹਨਾਂ ਦੇ ਅੰਦਰ ਜਾਣਾ ਆਪ ਮੌਤ ਨੂੰ ਜੱਫੀ ਪਾਉਣ ਵਾਲੀ ਗੱਲ ਹੈ। ਆਪਾਂ ਅੰਦਰ ਨਾ ਜਾਈਏ, ਬਾਹਰੋਂ ਹੀ ਪਹਿਰਾ ਸਖਤ ਕਰ ਦਈਏ।